ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਸੰਬੰਧੀ ਸ਼ੁੱਧ ਸੋਨੇ ਤੇ ਚਾਂਦੀ ਦੇ ਚਾਰ ਯਾਦਗਾਰੀ ਸਿੱਕੇ ਸੱਤ ਜਨਵਰੀ ਤੋਂ ਸੰਗਤਾਂ ਲਈ ਹੋਣਗੇ ਉਪਲਬਧ। ਸਿੱਕਿਆਂ ਦੇ ਇੱਕ ਪਾਸੇ ਸ਼੍ਰੀ ਨਨਕਾਣਾ ਸਾਹਿਬ ਅਤੇ ਦੂਜੇ ਪਾਸੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀ ਉਕਰੀ ਗਈ ਹੈ ਤਸਵੀਰ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਸ਼ਤਾਬਦੀ ਨੂੰ ਸਦੀਵੀ ਤੌਰ ਤੇ ਯਾਦਗਾਰੀ ਬਣਾਉਣ ਲਈ ਸ਼੍ਰੋਮਣੀ ਕਮੇਟੀ ਵੱਲੋਂ ਦੋ ਕੁ ਮਹੀਨੇ ਪਹਿਲਾਂ ਵੱਖ-ਵੱਖ ਆਕਾਰ ਅਤੇ ਭਾਰ ਦੇ ਸ਼ੁੱਧ ਸੋਨੇ ਤੇ ਚਾਂਦੀ ਦੇ ਤਿਆਰ ਕਰਵਾਏ ਗਏ ਚਾਰ ਯਾਦਗਾਰੀ ਸਿੱਕੇ ਆਖਿਰ ਲੰਬੀ ਉਡੀਕ ਤੋਂ ਬਾਅਦ ਸੱਤ ਜਨਵਰੀ ਯਾਨੀ ਕਿ ਕੱਲ੍ਹ ਤੋਂ ਸੰਗਤਾਂ ਦੇ ਲਈ ਉਪਲਬਧ ਹੋ ਜਾਣਗੇ। ਇਹ ਯਾਦਗਾਰੀ ਸਿੱਕੇ ਤੇਈ ਨਵੰਬਰ ਨੂੰ ਸੁਲਤਾਨਪੁਰ ਲੋਧੀ ਵਿਖੇ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਗਏ ਆਰੰਭਕ ਸਮਾਗਮ ਵਿੱਚ ਰਾਜਪਾਲ ਪੰਜਾਬ ਸ਼੍ਰੀ ਵੀ ਪੀ ਸਿੰਘ ਬਦਨੌਰ ਵੱਲੋਂ ਰਸਮੀ ਤੌਰ ਤੇ ਜਾਰੀ ਕੀਤੇ ਗਏ ਸਨ। ਜਾਰੀ ਕਰਨ ਵਾਲੇ ਦਿਨ ਤੋਂ ਹੀ ਇਹਨਾਂ ਸਿੱਕਿਆਂ ਦੀ ਸੰਗਤਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ, ਪਰ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਦੀ ਭੇਟਾ ਤੈਅ ਨਾ ਕੀਤੇ ਜਾਣ ਕਾਰਨ ਇਹਨਾਂ ਦੀ ਵਿਕਰੀ ਸ਼ੁਰੂ ਨਹੀਂ ਸੀ ਹੋ ਸਕੀ। ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਵੱਲੋਂ ਇਹਨਾਂ ਸਿੱਕਿਆਂ ਨੂੰ ਸੰਗਤਾਂ ਦੇ ਹੱਥਾਂ ਤੱਕ ਪੁੱਜਦਾ ਕਰਨ ਅਤੇ ਇਹਨਾਂ ਲਈ ਭੇਟ ਤੈਅ ਕਰਨ ਦੇ ਲਈ ਅੰਤਰਿਮ ਕਮੇਟੀ ਦੀ ਇਕੱਤਰਤਾ ਦੀ ਉਡੀਕ ਕੀਤੀ ਜਾ ਰਹੀ ਸੀ। ਸੋ ਅੰਤਰਿਮ ਕਮੇਟੀ ਦੀ ਤਲਵੰਡੀ ਸਾਬੋ ਵਿਖੇ ਹੋਈ ਇਕੱਤਰਤਾ ਵਿੱਚ ਇਸ ਸੰਬੰਧੀ ਫੈਸਲਾ ਕੀਤੇ ਜਾਣ ਤੋਂ ਬਾਅਦ ਹੁਣ ਆਉਂਦੀ ਸੱਤ ਜਨਵਰੀ ਯਾਨੀ ਕਿ ਕੱਲ੍ਹ ਤੋਂ ਇਹਨਾਂ ਸਿੱਕਿਆਂ ਦੀ ਵਿਕਰੀ ਸ਼ੁਰੂ ਹੋ ਜਾਵੇਗੀ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਡਾਕਟਰ ਰੂਪ ਸਿੰਘ ਅਤੇ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਪ੍ਰੋਫੈਸਰ ਬਲਵਿੰਦਰ ਸਿੰਘ ਜੋੜਾ ਸਿੰਘਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਹੁਣ ਇਸ ਲਈ ਤਾਰੀਖ ਸੱਤ ਜਨਵਰੀ ਬਕਾਇਦਾ ਤੈਅ ਕਰ ਲਈ ਗਈ ਹੈ ਅਤੇ ਇਹ ਯਾਦਗਾਰੀ ਸਿੱਕੇ ਸ਼੍ਰੋਮਣੀ ਕਮੇਟੀ ਦੇ ਅੰਮ੍ਰਿਤਸਰ ਸਥਿਤ ਧਰਮ ਪ੍ਰਚਾਰ ਕਮੇਟੀ ਦਫ਼ਤਰ ਅਤੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਪ੍ਰਾਪਤ ਕੀਤੇ ਜਾ ਸਕਣਗੇ।
ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਾਢੇ ਪੰਜ ਸੌ ਸਾਲਾ ਜਿਹੜਾ ਪ੍ਰਕਾਸ਼ ਗੁਰਪੁਰਬ ਮਨਾਉਣ ਦੇ ਵਾਸਤੇ ਅਸੀਂ ਜਿਹੜੇ ਸੋਨੇ ਚਾਂਦੀ ਦੇ ਵਿਸ਼ੇਸ਼ ਯਾਦਗਾਰੀ ਸਿੱਕੇ ਜਿਹੜੇ ਤਿਆਰ ਕੀਤੇ ਸੀ ਔਰ ਉਹਨਾਂ ਵਿੱਚ ਸਬ ਕਮੇਟੀ ਬਣਾਈ ਸੀ, ਤੇ ਹੁਣ ਉਹ ਸਾਰੇ ਸਿੱਕੇ ਜਿਹੜੇ ਨੇ ਮਿਲਣੇ ਜਿਹੜੇ ਨੇ ਇਹ ਕੱਲ੍ਹ ਤੋਂ ਸ਼ੁਰੂ ਹੋ ਜਾਣਗੇ ਕਿ ਹਰ ਬੰਦਾ ਉਹ ਸਿੱਕੇ ਜਿਹੜਾ ਹੈਗਾ ਉਹ ਸ੍ਰੀ ਦਰਬਾਰ ਸਾਹਿਬ ਦੇ ਉੱਤੋਂ ਪ੍ਰਾਪਤ ਕਰ ਸਕਦਾ ਹੈਗਾ।
ਉਹਨਾਂ ਦੱਸਿਆ ਕਿ ਸ਼ੁਰੂ ਵਿੱਚ ਚੌਵੀ ਕੈਰਟ ਸ਼ੁੱਧ ਸੋਨੇ ਦੇ ਦਸ ਅਤੇ ਪੰਜ ਗ੍ਰਾਮ ਦੇ ਸਿੱਕੇ ਤਿਆਰ ਕਰਵਾਏ ਗਏ ਨੇ ਅਤੇ ਇਸੇ ਤਰ੍ਹਾਂ ਚਾਂਦੀ ਦੇ ਵੀ ਪੱਚੀ ਤੋਂ ਪੰਜਾਹ ਗ੍ਰਾਮ ਵਜ਼ਨ ਦੇ ਸਿੱਕੇ ਬਣਵਾਏ ਗਏ ਨੇ। ਇਹਨਾਂ ਦੀ ਤੈਅ ਕੀਤੀ ਭੇਟਾ ਬਾਰੇ ਉਹਨਾਂ ਦੱਸਿਆ ਕਿ ਸੋਨੇ ਦੇ ਸਿੱਕਿਆਂ ਲਈ ਸੋਨੇ ਦੇ ਮੌਜੂਦਾ ਆਨਲਾਈਨ ਰੇਟ ਤੋਂ ਇਲਾਵਾ ਲਾਗਤ ਮਾਤਰ ਪੰਜ ਸੌ ਅਤੇ ਇੱਕ ਹਜ਼ਾਰ ਰੁਪਏ ਅਤੇ ਚਾਂਦੀ ਦੇ ਸਿੱਕਿਆਂ ਲਈ ਚੱਲ ਰਹੇ ਰੇਟ ਤੋਂ ਇਲਾਵਾ ਸੌ ਅਤੇ ਦੋ ਸੌ ਰੁਪਏ ਸੰਗਤਾਂ ਤੋਂ ਵਸੂਲ ਕੀਤੇ ਜਾਣਗੇ।
ਸਿੱਕਿਆਂ ਦੀ ਗਿਣਤੀ ਬਾਰੇ ਉਹਨਾਂ ਕਿਹਾ ਕਿ ਫਿਲਹਾਲ ਸੋਨੇ ਦੇ ਸੌ ਅਤੇ ਚਾਂਦੀ ਦੇ ਸੱਤ ਸੌ ਪੰਜਾਹ ਸਿੱਕੇ ਤਿਆਰ ਕਰਵਾਏ ਗਏ ਨੇ ਅਤੇ ਸੰਗਤਾਂ ਦੀ ਮੰਗ ਅਨੁਸਾਰ ਸ਼੍ਰੋਮਣੀ ਕਮੇਟੀ ਵੱਲੋਂ ਤਿਆਰ ਕਰਵਾਈ ਗਈ ਵਿਸ਼ੇਸ਼ ਡਾਈ ਤੋਂ ਤੁਰੰਤ ਹੋਰ ਨਵੇਂ ਸਿੱਕੇ ਤਿਆਰ ਕਰਵਾ ਲਏ ਜਾਣਗੇ। ਡਾਕਟਰ ਰੂਪ ਸਿੰਘ ਨੇ ਦੱਸਿਆ ਕਿ ਪੰਜ ਸੌ ਪੰਜਾਹ ਸਾਲਾ ਸ਼ਤਾਬਦੀ ਮੌਕੇ ਯਾਦਗਾਰੀ ਸਿੱਕੇ ਜਾਰੀ ਕਰਨ ਦਾ ਮਨੋਰਥ ਇਹ ਹੈ ਕਿ ਸੰਗਤਾਂ ਇਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਸ਼ਤਾਬਦੀ ਦੀ ਯਾਦਗਾਰ ਵਜੋਂ ਸੰਭਾਲ ਕੇ ਰੱਖ ਸਕਣ। ਇੱਥੇ ਜ਼ਿਕਰਯੋਗ ਹੈ ਕਿ ਇਹਨਾਂ ਯਾਦਗਾਰੀ ਸਿੱਕਿਆਂ ਦੇ ਇੱਕ ਪਾਸੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ ਅਤੇ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਦੀ ਤਸਵੀਰ ਹੇਠਾਂ ਚੌਦਾਂ ਸੌ ਉਣੱਤਰ ਤੋਂ ਦੋ ਹਜ਼ਾਰ ਉੱਨੀ ਲਿਖਿਆ ਹੋਇਆ ਹੈ ਤੇ ਦੂਜੇ ਪਾਸੇ ਜ਼ਾਹਰ ਪੀਰ ਜਗਤ ਗੁਰ ਬਾਬਾ ਦੇ ਨਾਂ ਨਾਲ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਤਸਵੀਰ ਉਕਰੀ ਗਈ ਹੈ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV.